ਤੇ ਇਹ ਬੱਚੀ ਬੈਕ ਸਾਈਡ ਤੋਂ ਸਾਰੀ ਗਲੀ ਹੋਈ ਸੀਗੀ ਤੇ ਭਾਰ ਵੀ ਇਹਦਾ ਵਿਚਾਰੀ ਦਾ ਮਸਾਂ 14-15 ਕਿਲੋ ਸੀਗਾ। ਇਹਨੇ ਬਹੁਤ ਸੇਵਾ ਕੀਤੀ ਆਪਣੀ ਭੈਣ ਦੀ, ਮੰਜੇ ਤੇ ਪਈ ਭੈਣ ਦੀ ਆਪਣੀ ਦੀ ਬਹੁਤ ਦਿਨ ਰਾਤ ਸੇਵਾ ਕੀਤੀ ਇਹਨੇ ਤੇ ਹੁਣ ਹਲੀਮਾ ਬਹੁਤ ਠੀਕ ਹੋ ਗਈ ਆ। ਅੱਖਾਂ ਦੇ ਵਿੱਚੋਂ ਆਪਣੀਆਂ ਦੇ ਵਿੱਚੋਂ ਬਸੀ ਹੋਈ ਤਸਵੀਰ ਇਹਨੇ ਧੀ ਨੇ ਸਾਡੀ ਨੇ ਬਣਾਈ ਆ ਪੈਨਸਲ ਦੇ ਨਾਲ। ਟੈਲੈਂਟ ਬਹੁਤ ਆ ਸਾਡੇ ਇਹਨਾਂ ਬੱਚਿਆਂ 'ਚ, ਪਰ ਕਿਤੇ ਨਾ ਕਿਤੇ ਆਪਣੀਆਂ ਤਕਲੀਫਾਂ ਕਰਕੇ ਪਛੜ ਗਏ ਨੇ। ਸਾਡੇ ਲਈ ਕਿੰਨਾ ਪਿਆਰ ਰੱਖਦੀਆਂ ਦਿਲਾਂ 'ਚ, ਇਹ ਇਹਨਾਂ ਦੇ ਹੁਨਰ ਤੋਂ, ਇਹਨਾਂ ਦੀਆਂ ਤਸਵੀਰਾਂ ਤੋਂ ਪਤਾ ਲੱਗਦਾ। ਛੋਟੀਆਂ ਛੋਟੀਆਂ ਕੋਸ਼ਿਸ਼ਾਂ ਜ਼ਿੰਦਗੀਆਂ ਦੇ ਉੱਤੇ ਵੱਡਾ ਅਸਰ ਪਾਉਂਦੀਆਂ, ਪਰ ਸਾਨੂੰ ਇਦਾਂ ਦੀਆਂ ਕੋਸ਼ਿਸ਼ਾਂ ਕਰਦੇ ਰਹਿਣਾ ਚਾਹੀਦਾ। ਹਲੀਮਾ ਤੇ ਅਲੀਮਾ, ਠੀਕ ਹੋ ਬੇਟਾ?
ਮੈਂ ਤੁਹਾਡੇ ਵਾਸਤੇ ਫੋਟੋ ਬਣਾਈ ਸੀ।
ਅੱਛਾ,
ਆ ਫੋਟੋ ਬਣਾਈ ਹੈ, ਡਰਾਇੰਗ ਬਣਾਈ ਹੈ।
Thank you.
ਆ ਰਹੀ।
ਉਹ ਤੇਰੀ ਨੂੰ ਆ ਤੂੰ ਬਣਾਈ ਆ? ਆ ਦੇਖੋ ਜੀ, ਸਾਡੀ ਹਲੀਮਾ ਨੇ ਕਿੰਨੀ ਸੋਹਣੀ ਫੋਟੋ ਬਣਾਤੀ ਮੇਰੀ, ਨਾਲ ਆਰਤੀ ਹੁਣੀ, ਸਿਮਰਨ ਹੁਣੀ, ਸਾਰੀਆਂ ਖੜੀਆਂ ਵਾ। ਬਹੁਤ ਸੋਹਣੀ ਬਣਾਈ ਆ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹਲੀਮਾ ਤੇ ਹਰੀਬਾ ਤਿੰਨ ਦੋਨੋਂ ਭੈਣਾਂ ਸਾਡੇ ਕੋਲੇ ਆਈਆਂ ਸੀ।
ਅਰੀਬਾ,
ਇਹ ਭੈਣ ਚੱਲ ਨਹੀਂ ਸਕਦੀ ਸੀਗੀ, ਇਹਦੀਆਂ ਲੱਤਾਂ ਇਦਾਂ ਬਾਹਰ ਨੂੰ ਵਿੰਗੀਆਂ ਹੋਈਆਂ ਹੋਈਆਂ ਸੀ, ਹੁਣ ਤਾਂ ਭੱਜੀ ਫਿਰਦੀ ਹੈ ਵੀ। ਤੇ ਇਹ ਬੱਚੀ ਬੈਕ ਸਾਈਡ ਤੋਂ ਸਾਰੀ ਗਲੀ ਹੋਈ ਸੀਗੀ ਤੇ ਭਾਰ ਵੀ ਇਹਦਾ ਵਿਚਾਰੀ ਦਾ ਮਸਾਂ 14-15 ਕਿਲੋ ਸੀਗਾ। ਤੇ ਹੁਣ ਤਾਂ ਸਾਡੀ ਧੀ ਰਾਣੀ, ਤੁਸੀਂ ਦੇਖੋ ਚਿਹਰੇ ਤੋਂ ਦੇਖ ਕੇ ਲੱਗਦਾ ਹੀ ਨਹੀਂ ਵੀ ਇਹ ਪੇਸ਼ੈਂਟ ਹੋਊਗੀ। ਤੇ ਇਹਨਾਂ ਨੂੰ ਮਲੇਰਕੋਟਲੇ ਤੋਂ ਲੈ ਕੇ ਆਏ ਸੀ ਸਾਡੇ ਅਮਰਜੀਤ ਵੀਰੇ ਹੁਣੀ। ਇਹਨਾਂ ਦੇ ਘਰ ਦੇ ਵਿੱਚ ਹਾਲਾਤ ਵੀ ਬਹੁਤ ਮਾੜੇ ਸੀ ਬੱਚੀਆਂ ਨੇ, ਪਰ ਇੱਥੇ ਆ ਕੇ ਬਹੁਤ ਹੌਸਲੇ ਨਾਲ, ਬੜੀ ਹਿੰਮਤ ਨਾਲ ਕੰਮ ਲਿਆ ਹਲੀਮਾ ਤੇ ਅਰੀਬਾ। ਇਹਨੇ ਬਹੁਤ ਸੇਵਾ ਕੀਤੀ ਆਪਣੀ ਭੈਣ ਦੀ, ਮੰਜੇ ਤੇ ਪਈ ਭੈਣ ਦੀ ਆਪਣੀ ਦੀ ਬਹੁਤ ਦਿਨ ਰਾਤ ਸੇਵਾ ਕੀਤੀ ਇਹਨੇ। ਤੇ ਹੁਣ ਹਲੀਮਾ ਬਹੁਤ ਠੀਕ ਹੋ ਗਈ ਆ। ਤੇ ਹਲੀਮਾ ਨੇ ਦੇਖੋ ਜੀ ਸਾਡੀ ਫੋਟੋ ਬਣਾਈ ਆ ਮੇਰੀ, ਜੇ ਜਿਵੇਂ ਆਪਣੀਆਂ ਅੱਖਾਂ ਨਾਲ ਦੇਖਦੀ ਆ ਵੀ ਕਿਵੇਂ ਮੈਂ ਇੱਥੇ ਬੱਚਿਆਂ ਨਾਲ, ਬੱਚੀਆਂ ਦੇ ਨਾਲ ਖੇਡਦਾ ਰਹਿਣਾ, ਤੇ ਉਹ ਤਸਵੀਰ ਅੱਖਾਂ ਦੇ ਵਿੱਚੋਂ ਆਪਣੀਆਂ ਦੇ ਵਿੱਚੋਂ ਬਸੀ ਹੋਈ ਤਸਵੀਰ ਇਹਨੇ ਧੀ ਨੇ ਸਾਡੀ ਨੇ ਬਣਾਈ ਆ ਪੈਨਸਲ ਦੇ ਨਾਲ। ਤੇ ਇਸ ਤਰ੍ਹਾਂ ਟੈਲੈਂਟ ਬਹੁਤ ਆ ਸਾਡੇ ਇਹਨਾਂ ਬੱਚਿਆਂ 'ਚ, ਪਰ ਕਿਤੇ ਨਾ ਕਿਤੇ ਆਪਣੀਆਂ ਤਕਲੀਫਾਂ ਕਰਕੇ ਪਛੜ ਗਏ ਨੇ। ਪਰ ਹੁਣ ਸਾਡੀ ਕੋਸ਼ਿਸ਼ ਰਹੂਗੀ ਵੀ ਸਾਡੇ ਇਹ ਬੱਚੇ ਬੱਚੀਆਂ ਠੀਕ ਹੋ ਕੇ ਅੱਗੇ ਵਧਣ, ਅੱਗੇ ਜਾ ਕੇ ਨਾਮ ਨਾ ਖੱਟਣ, ਦੁਨੀਆ 'ਚ ਨਾਮ ਹੋਵੇ ਇਹਨਾਂ ਦਾ। ਤੇ ਇਸ ਤਰ੍ਹਾਂ ਦੀ ਸਾਡੀਆਂ ਧੀਆਂ ਨੂੰ ਜਿੱਦਾਂ ਦੀ ਵੀ ਅਸੀਂ ਸਪੋਰਟ ਕਰ ਸਕੀਏ, ਜਿਵੇਂ ਹੁਣ ਇਹਦੇ ਕੋਲੇ ਟੈਲੈਂਟ ਆ ਆਰਟ ਦਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਦਾ ਆਰਟ ਹੋਰ ਵਧੀਆ ਹੋਵੇ, ਇਹਨੂੰ ਟ੍ਰੇਨਿੰਗ ਮਿਲੇ, ਇਹਦੀ ਪੜ੍ਹਾਈ ਵੀ ਸ਼ੁਰੂ ਹੋਵੇ। ਕਿਹੜੀ ਕਲਾਸ 'ਚ ਪੜ੍ਹਦੀ ਸੀ ਹਲੀਮਾ ਤੂੰ? 7ਵੀਂ 'ਚ ਪੜ੍ਹਦੀ ਸੀ ਪਹਿਲਾਂ? ਕਿੰਨੇ ਸਾਲ ਹੋ ਗਏ ਬੰਦ ਹੋਈ ਨੂੰ ਪੜ੍ਹਾਈ?
1.5 ਸਾਲ।
1.5 ਸਾਲ ਤੋਂ ਹੁਣ ਬੈੱਡ ਤੇ ਪਈ ਸੀ ਇਹ। ਤੇ ਅਰੀਬਾ, ਤੇਰੀ ਪੜ੍ਹਾਈ?
ਛੇਵੀਂ ਕਲਾਸ 'ਚ ਸੀਗੀ।
ਤੇਰੀ ਵੀ ਪੜ੍ਹਾਈ ਬੰਦ ਹੋ ਗਈ ਸੀ, ਹੈਂ? ਕਿੰਨੇ ਸਾਲ ਹੋ ਗਏ?
ਇਹਦੇ ਨਾਲ ਹੀ ਸੀਗੀ ਮੈਂ 6।
ਇਹਦੇ ਨਾਲ ਹੀ ਹੈ ਨਾ। ਅਰੀਬਾ, ਤੁਰ ਕੇ ਦਿਖਾਈ ਹੁਣ, ਤੁਰ ਕੇ ਦਿਖਾ। ਦੇਖੋ ਜੀ, ਹੁਣ ਆ ਜਾ ਬੇਟਾ। ਅਰੀਬਾ ਹੁਣ ਬਿਨਾਂ ਕਿਸੇ ਸਪੋਰਟ ਤੋਂ ਤੁਰ ਲੈਂਦੀ ਆ। ਤੇ ਜਦੋਂ ਇਹ ਆਈ ਸੀ ਬੱਚੀ, ਬਹੁਤ ਮੁਸ਼ਕਲ ਸੀ ਇਹਦੇ ਲਈ ਤੁਰਨਾ। ਹੁਣ ਫਿਜ਼ੀਓਥੈਰੇਪੀ ਹੁੰਦੀ ਆ ਨਾ?
ਹਾਂ, ਕਾਫੀ ਫਰਕ ਵੀ ਆ।
ਹਾਂ, ਕਾਫੀ ਫਰਕ ਆ।
ਹੂੰ।
ਛੋਟੀਆਂ ਛੋਟੀਆਂ ਕੋਸ਼ਿਸ਼ਾਂ ਜ਼ਿੰਦਗੀਆਂ ਦੇ ਉੱਤੇ ਵੱਡਾ ਅਸਰ ਪਾਉਂਦੀਆਂ, ਪਰ ਸਾਨੂੰ ਇਦਾਂ ਦੀਆਂ ਕੋਸ਼ਿਸ਼ਾਂ ਕਰਦੇ ਰਹਿਣਾ ਚਾਹੀਦਾ। ਆਪਣੇ ਆਸ ਪੜੋਸ, ਆਪਣੇ ਪਿੰਡ 'ਚ, ਆਪਣੀ ਰਿਸ਼ਤੇਦਾਰੀ 'ਚ ਉਹਨਾਂ ਲੋਕਾਂ ਦੀ ਬਾਂਹ ਫੜੋ, ਉਹਨਾਂ ਲੋਕਾਂ ਦੇ ਨਾਲ ਖੜੋ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਤੁਹਾਡੀ ਜ਼ਰੂਰਤ ਆ। ਜੇ ਤੁਸੀਂ ਆਪਣੇ ਘਰ 'ਚ ਬਹੁਤ ਵੱਡੇ ਹੋ, ਬਹੁਤ ਅਮੀਰ ਹੋ, ਵੱਡੀਆਂ ਗੱਡੀਆਂ ਵਾਲੇ ਹੋ, ਵੱਡੀਆਂ ਕੋਠੀਆਂ ਵਾਲੇ ਹੋ, ਉਹਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਕਿਸੇ ਆਪਣੇ ਦੀ ਬਾਂਹ ਨਹੀਂ ਫੜ ਸਕਦੇ। ਅਸੀਂ ਭਾਗਾਂ ਵਾਲੇ ਆ, ਅਸੀਂ ਇਹਨਾਂ ਧੀਆਂ ਦੇ ਮਾਂ-ਬਾਪ ਬਣਨ ਦਾ ਸਾਨੂੰ ਮੌਕਾ ਮਿਲਿਆ। ਤੇ ਇਹ ਧੀਆਂ ਸਾਡੇ ਲਈ ਕਿੰਨਾ ਪਿਆਰ ਰੱਖਦੀਆਂ ਦਿਲਾਂ 'ਚ, ਇਹ ਇਹਨਾਂ ਦੇ ਹੁਨਰ ਤੋਂ, ਇਹਨਾਂ ਦੀਆਂ ਤਸਵੀਰਾਂ ਤੋਂ ਪਤਾ ਲੱਗਦਾ।
ਜੀ ਮੈਂ।
ਕਰਿਓ ਅਰਦਾਸ ਸਾਡੀਆਂ ਇਹਨਾਂ ਦੋਨਾਂ ਧੀਆਂ ਲਈ, ਹਲੀਮਾ ਲਈ ਤੇ ਅਰੀਬਾ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।